ਸਨਮਾਨ ਕਰਿਆ ਜਾ ਰਿਹਾ। ਉੱਚੇ ਉੱਚੇ ਤੌਰ ਤੇ ਕਹਿੰਦੇ ਕੈਨੇਡਾ ਤੋਂ ਬੰਤ ਨਿੱਜਰ ਜੀ ਆਏ ਆ, ਵੱਡੇ ਖੇਡ ਪ੍ਰਮੋਟਰ ਨਿੰਦਰ ਸਿੱਧੂ ਹੁਣੀਆਂ ਦਾ ਦੁੱਗਾਂ ਦੇ ਖੁਸ਼ੀ ਦਾ ਜੱਫਾ। ਆਓ ਦੁੱਗਾਂ ਦਾ ਖੁਸ਼ੀ, ਦੁੱਗ ਦੁੱਗ।
ਓਏ ਵੱਡੇ ਬਾਈ ਅਨੂ ਆ ਗਿਆ।
ਅਨੂ ਆ ਗਿਆ ਕਹਿੰਦੇ ਵੱਡੇ ਥੇ ਵਾਲਾ। ਕਹਿੰਦੇ ਜੈਲਦਾਰ ਜੀ ਉਹ ਮੁੱਖ ਸਟੇਜ ਦੇ ਉੱਤੇ ਜਾ ਕੇ ਸੰਪਰਕ ਕਰਨਗੇ। ਜੈਲਦਾਰ ਘਰਾਟ ਸਾਡਾ ਛੋਟਾ ਵੀਰ ਹੈਪੀ ਹੀਰੇ ਨਾਲ ਸੰਪਰਕ ਕਰ ਲੇਗਾ। ਬੰਤ ਨਿੱਜਰ ਜੀ ਹੁਣੀਆਂ ਦਾ ਸਨਮਾਨ ਕਰਿਆ ਜਾ ਰਿਹਾ। ਉੱਚੇ ਉੱਚੇ ਤੌਰ ਤੇ ਕਹਿੰਦੇ ਕੈਨੇਡਾ ਤੋਂ ਬੰਤ ਨਿੱਜਰ ਜੀ ਆਏ ਆ, ਵੱਡੇ ਖੇਡ ਪ੍ਰਮੋਟਰ ਨਿੰਦਰ ਸਿੱਧੂ ਹੁਣੀਆਂ ਦਾ ਦੁੱਗਾਂ ਦੇ ਖੁਸ਼ੀ ਦਾ ਜੱਫਾ। ਆਓ ਦੁੱਗਾਂ ਦਾ ਖੁਸ਼ੀ, ਦੁੱਗ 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 ਕਰਾਉਂਦਾ ਨਿਰਮਲ ਸਿੰਘ ਪੰਚ ਦਾ ਪੁੱਤਰ। ਆਉਂਦਾ ਸਵਾਦ ਹਜੇ ਤੇ ਹੋਰ ਆਵੇਗਾ ਮੇਲਾ। ਕਹਿੰਦੇ ਤਿੰਨ ਜੱਫੇ ਹੋ ਗਏ ਹੀਰਿਆਂ ਦੇ ਵੱਲੋਂ ਪੈਸੇ ਲੱਗਿਆ ਹੈਪੀ ਹੀਰਾ ਤੇ ਚਰਨਜੀਤ ਹੀਰੇ ਵੱਲੋਂ 10,000, 10,000, 10,000 ਦੇ ਤਿੰਨ ਜੱਫੇ ਪੂਰੇ ਹੋ ਗਏ। ਆਓ ਕਹਿੰਦੇ ਚਰਚਾ ਵੱਡੀ ਹੈ। ਅਗਲੀ ਰੇਡ ਵੱਡੇ ਭਾਈ।
ਆਓ ਰੇਡ।